ਬੰਦਾ ਮੈਨੂੰ ਮਿਲਿਆ, ਕਹਿੰਦਾ ਜੀ ਮੈਂ ਬੋਤਲਾਂ ਦੇ ਢੱਕਣ ਇਕੱਠੇ ਕਰਦਾ। ਇੱਕ ਮੈਨੂੰ ਬੰਦਾ ਮਿਲਿਆ, ਮੈਂ ਸਟੈਂਪ ਇਕੱਠੀਆਂ ਕਰਦਾ। ਇੱਕ ਮੈਨੂੰ ਮਿਲਿਆ ਜੀ ਮੈਂ ਮੋਰ ਪੰਖ ਇਕੱਠੇ ਕਰਦਾ। ਤੇ ਫਿਰ ਇੱਕ ਬੰਦਾ ਮੈਨੂੰ ਉਹਨਾਂ 'ਚ ਬੈਠਾ ਸੀ, ਕਹਿੰਦਾ ਜੀ ਮੈਂ ਤੇ 786 ਦੇ ਨੰਬਰ ਇਕੱਠੇ ਕਰਦਾ। ਪਰ ਮੈਂ ਫਿਰ ਉਹਨੂੰ ਚੈਲੰਜ ਦਿੱਤਾ, ਮੈਂ ਕਿਹਾ ਵੀ ਮੈਂ ਵੀ ਤੈਨੂੰ 786 ਦੇ ਨੋਟ ਹੀ ਇਕੱਠੇ ਕਰਕੇ ਦੇਵਾਂ। ਫਿਰ ਮੈਂ ਉਹਦਾ ਚੈਲੰਜ ਐਕਸੈਪਟ ਕਰਦੇ ਹੋਇਆ 25-26 ਸਾਲ ਮੈਂ ਨੋਟ ਇਕੱਠੇ ਕਰਨ ਤੇ ਮਗਰ ਲੱਗਾ। ਮੇਰੇ ਦੋਸਤ, ਮਿੱਤਰ, ਭਰਾ, ਭੈਣ ਸਾਰੇ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿੱਥੇ ਪੰਜਾਬ 'ਚ ਕੋਈ ਨੋਟ 786 ਲੱਭੇ, ਉਹ ਲਿਆ ਕੇ ਮੈਨੂੰ ਦੇ। ਇਸ ਕਰਕੇ ਇਕੱਠੇ ਕੀਤੇ ਆ ਵੀ ਇਹ ਨੋਟ ਮੇਰੇ ਜਾਣ ਦੇ ਬਾਅਦ ਵੀ ਮੇਰੇ ਜਿਹੜੇ ਪੀੜ੍ਹੀਆਂ ਪੀੜ੍ਹੀਆਂ ਤੱਕ ਪੀੜ੍ਹੀਆਂ ਦੇਖਣ ਵੀ ਸਾਡੇ ਬੰਦੇ ਨੇ ਕੰਮ ਕੀਤਾ ਹੈ।
ਇੱਕ ਪੈਸਾ, ਇਹ 1966 ਦਾ ਇੱਕ ਪੈਸਾ ਹੈ। ਮੇਰੇ ਖਿਆਲ ਨਾਲ ਇਹ ਤਾਂ ਮੈਂ ਵੀ ਨਹੀਂ ਦੇਖਿਆ ਇੱਕ ਪੈਸਾ, ਮੇਰੇ ਜਨਮ ਤੋਂ ਪਹਿਲੇ ਦਾ ਹੈ।
14/1/54 ਨੂੰ ਮੇਰਾ ਜਨਮ ਦਿਨ ਹੋਇਆ ਸੀ ਔਰ ਇਹ ਨੋਟ ਮੇਰੀ ਯਾਦਗਾਰ ਬਣ ਗਿਆ ਕਿ ਸਾਰੇ ਨੋਟ ਜਿੱਦਾਂ ਮੈਂ ਇਕੱਠੇ ਕੀਤੇ ਆ, ਨੋਟ ਮੇਰੇ ਦਿਲ ਤੇ ਵਸਿਆ ਪਿਆ।
ਗੱਡੀ ਦੇ ਲੱਕੀ ਨੰਬਰ ਲਾਇਆ ਕੋਈ ਵੀਆਈਪੀ ਨੰਬਰ?
ਮੇਰੇ ਕੋਲ 10 ਨੰਬਰ ਹੈ ਕਾਰਡ ਦਾ।
ਅੱਛਾ।
ਹਾਂ।
ਅੱਛਾ, ਇਹਦਾ ਮਤਲਬ ਨੋਟਾਂ 'ਚ ਨਹੀਂ, ਗੱਡੀਆਂ ਦੇ ਉੱਤੇ ਵੀ ਵੀਆਈਪੀ ਨੰਬਰ।
ਹਾਂ, 10 ਨੰਬਰ ਹੈ ਮੇਰੇ ਕੋਲ।
ਇਹ ਨੋਟ ਜਿਹੜਾ ਹੈਗਾ, ਇਹ ਕਾਫੀ ਛੋਟਾ ਹੈ ਔਰ ਇਹਦਾ ਸਾਈਜ਼ ਛੋਟਾ ਹੈ ਔਰ ਇਹਦਾ ਵੱਡਾ ਸਾਈਜ਼, ਕਿਉਂਕਿ ਪਹਿਲੇ ਜਿਹੜਾ 1980 82 ਦੇ ਵਿੱਚ ਨੋਟ ਦਾ ਸਾਈਜ਼ ਬੜਾ ਵੱਡਾ ਹੁੰਦਾ ਸੀ, ਹੁਣ ਇਹ ਛੋਟਾ ਹੈ। ਸੋ ਇਹੋ ਜਿਹੀ ਕਰੰਸੀ ਵੀ ਡਾਕਟਰ ਸਾਹਿਬ ਕੋਲ ਪਈ ਹੈ। ਕਹਿੰਦੇ ਨੇ ਸ਼ੌਂਕ ਕਿਸੇ ਉਮਰ ਦਾ ਮੁਹਤਾਜ ਨਹੀਂ ਹੁੰਦਾ। ਇੱਕ ਅਜਿਹੀ ਮਿਸਾਲ ਲੁਧਿਆਣਾ ਦੇ ਇਕਬਾਲ ਨਰਸਿੰਗ ਹੋਮ ਦੇ Dr Jagjit Singh Ahuja ਨੇ ਪੇਸ਼ ਕੀਤੀ ਹੈ। ਮੇਰੇ ਸਾਹਮਣੇ ਕਈ ਤਰ੍ਹਾਂ ਦੇ ਨੋਟ ਨੇ ਟੇਬਲ ਦੇ ਉੱਤੇ, 500 ਦਾ ਨੋਟ ਵੀ ਹੈ, 100 ਦਾ ਨੋਟ ਵੀ ਹੈ ਔਰ ਨਾਲ ਹੀ ਕਈ ਸਿੱਕੇ ਪਏ ਨੇ। ਇਹਨਾਂ ਸਿੱਕਿਆਂ ਦੇ ਵਿੱਚ ਵਿਦੇਸ਼ੀ ਸਿੱਕੇ ਵੀ ਨੇ ਔਰ ਉਹ ਪੁਰਾਣੇ ਸਿੱਕੇ ਵੀ ਨੇ, 1 ਪੈਸਾ, 5 ਪੈਸਾ, 2 ਪੈਸਾ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਮੈਂ ਕਰੰਸੀ ਦਿਖਾ ਰਿਹਾ, ਨੋਟ ਦਿਖਾ ਰਿਹਾ, ਇਹਦੇ ਵਿੱਚ ਕਿਹੜੀ ਵੱਡੀ ਗੱਲ ਆ? ਇਹਦੇ 'ਚ ਵੱਡੀ ਗੱਲ ਹੈ ਜੀ, ਇਹ ਜਿਹੜੇ ਨੋਟ ਹੈ, ਇਹ ਧਿਆਨ ਨਾਲ ਦੇਖੋ ਇਹਨਾਂ ਦੀ ਨੰਬਰਿੰਗ, ਇਹ 786 ਨੰਬਰ ਦੇ ਨੋਟ ਨੇ ਸਾਰੇ। ਔਰ ਇਹ ਸ਼ੌਂਕ ਲੁਧਿਆਣਾ ਦੇ ਇਕਬਾਲ ਨਰਸਿੰਗ ਹੋਮ ਦੇ ਜਿਹੜੇ ਡਾਕਟਰ ਹੈ ਜਗਜੀਤ ਸਿੰਘ ਅਹੂਜਾ, ਉਹਨਾਂ ਨੂੰ ਪਿਆ ਔਰ ਪਿਛਲੇ ਕਈ ਸਾਲਾਂ ਤੋਂ ਅਜਿਹੇ ਨੋਟ ਇਕੱਠੇ ਕਰ ਰਹੇ ਨੇ। ਮੈਂ ਤੁਹਾਨੂੰ ਉਹ ਵੀ ਪੈਸੇ ਦਿਖਾਵਾਂਗਾ ਜਿਹੜੇ ਪੈਸੇ ਤੁਸੀਂ ਦੇਖੇ ਨਹੀਂ ਹੋਣਗੇ। ਜਿਹੜੇ ਯੂਥ ਨੇ, ਜਿਹੜੀ ਨਵੀਂ ਜਨਰੇਸ਼ਨ ਹੈ, ਉਹਨਾਂ ਨੇ 1 ਪੈਸਾ, 2 ਪੈਸਾ, 10 ਪੈਸੇ, 5 ਪੈਸਾ ਔਰ 1941 ਦਾ ਵੀ ਇੱਕ ਆਨਾ ਵੀ ਦਿਖਾਵਾਂਗਾ ਤੁਹਾਨੂੰ। ਪਰ ਮੈਂ ਨਾਲ ਇਹ ਵੀ ਪੁੱਛਾਂਗਾ ਡਾਕਟਰ ਸਾਹਿਬ ਕੋਲੋਂ ਕਿ ਇਹ ਸ਼ੌਂਕ ਕਿਵੇਂ ਪੈਦਾ ਹੋਇਆ ਔਰ ਇਹ ਕਿੰਨੀ ਕੁ ਕਰੰਸੀ ਹੈ, ਕਿਉਂਕਿ ਇਹ ਮੈਂ ਸੁਣਿਆ ਕਿ ਕਰੰਸੀ ਇਕੱਠੇ ਕਰਦੇ ਕਰਦੇ, ਵਿਦੇਸ਼ੀ ਕਰੰਸੀ ਵੀ ਹੈ, ਵਿਦੇਸ਼ੀ ਡਾਲਰ ਵੀ ਹੈ, ਕਾਫੀ ਸਾਲ ਲੱਗ ਗਏ। ਮੈਂ ਡਾਕਟਰਾਂ ਨੂੰ ਅਕਸਰ ਦੇਖਦਾ, ਡਾਕਟਰ ਹਸਪਤਾਲਾਂ 'ਚ ਬੜੇ ਬਿਜ਼ੀ ਰਹਿੰਦੇ ਨੇ ਔਰ ਇਹ ਕਾਫੀ ਫੇਮਸ ਹੈ ਤੁਹਾਡਾ ਕਲੀਨਿਕ ਔਰ ਇਹ ਆਪਣੇ ਜਿਹੜੇ ਬਿਜੀ ਸ਼ਡਿਊਲ ਦੇ ਵਿੱਚ ਇਹ ਤੁਸੀਂ ਇਹੋ ਜਿਹੇ ਨੋਟ ਇਕੱਠੇ ਕਰਨ ਲੱਗ ਪਏ, 786 ਨੰਬਰ। ਕਈਆਂ ਨੂੰ ਸ਼ੌਕ ਹੁੰਦਾ ਕਿ ਗੱਡੀਆਂ ਦੇ ਉੱਤੇ ਵੀਆਈਪੀ ਨੰਬਰ ਲਾਉਂਦੇ ਨੇ, ਮੈਨੂੰ 786 ਨੰਬਰ ਚਾਹੀਦਾ, ਮੈਨੂੰ ਇੱਕ ਨੰਬਰ ਚਾਹੀਦਾ, ਉਹਨਾਂ ਦੇ ਲਈ ਪੈਸੇ ਖਰਚਦੇ ਨੇ। ਤੁਸੀਂ ਇਹ ਜਿਹੜੀ ਕਲੈਕਸ਼ਨ ਇਕੱਠੀ ਕੀਤੀ ਹੈ, ਇਹ ਕਿਵੇਂ ਆਇਆ ਮਾਈਂਡ 'ਚ?
ਸਰ, ਇਹ ਇੱਕ ਬੜੀ ਸਟੋਰੀ ਹੈ।
ਮੈਂ ਕਿਤੇ ਬੈਠਾ ਸੀ, ਦੋਸਤਾਂ ਦਾ ਮਿੱਤਰਾਂ ਦੇ ਵਿੱਚ ਬੈਠਾ ਸੀ ਤੇ ਉਹਨਾਂ ਨੇ ਕਿਹਾ, ਗੱਲ ਸ਼ੁਰੂ ਕਰਤੀ ਕਿ ਅਸੀਂ ਅਲੱਗ-ਅਲੱਗ ਸ਼ੌਕ ਰੱਖਦੇ ਹਾਂ। ਕਿਸੇ ਇੱਕ ਬੰਦਾ ਮੈਨੂੰ ਮਿਲਿਆ, ਕਹਿੰਦਾ ਜੀ ਮੈਂ ਬੋਤਲਾਂ ਦੇ ਢੱਕਣ ਇਕੱਠੇ ਕਰਦਾ। ਇੱਕ ਮੈਨੂੰ ਬੰਦਾ ਮਿਲਿਆ, ਮੈਂ ਸਟੈਂਪ ਇਕੱਠੀਆਂ ਕਰਦਾ। ਇੱਕ ਮੈਨੂੰ ਮਿਲਿਆ ਜੀ ਮੈਂ ਮੋਰ ਪੰਖ ਇਕੱਠੇ ਕਰਦਾ। ਤੇ ਫਿਰ ਇੱਕ ਬੰਦਾ ਮੈਨੂੰ ਉਹਨਾਂ 'ਚ ਬੈਠਾ ਸੀ, ਕਹਿੰਦਾ ਜੀ ਮੈਂ ਤੇ 786 ਦੇ ਨੰਬਰ ਇਕੱਠੇ ਕਰਦਾ। ਪਰ ਮੈਂ ਫਿਰ ਉਹਨੂੰ ਚੈਲੰਜ ਦਿੱਤਾ, ਮੈਂ ਕਿਹਾ ਵੀ ਮੈਂ ਵੀ ਤੁਹਾਨੂੰ 786 ਦੇ ਨੋਟ ਹੀ ਇਕੱਠੇ ਕਰਕੇ ਦੇਵਾਂ। ਉਹ ਕਹਿੰਦਾ ਡਾਕਟਰ ਸਾਹਿਬ ਤੁਸੀਂ ਭੁੱਲ ਜਾਓ ਵੀ ਤੁਸੀਂ 786 ਦੇ ਨੋਟ ਇਕੱਠੇ ਕਰ ਲਓਗੇ, ਕਿਉਂਕਿ ਇਹ ਨੋਟ ਬੜੀ ਮੁਸ਼ਕਲ ਮਿਲਦੇ ਆ ਔਰ ਤੁਹਾਨੂੰ ਲੱਭਣ ਲਈ ਕਿੱਥੋਂ ਤੋਂ ਲੱਭੋਗੇ? ਫਿਰ ਮੈਂ ਉਹਦਾ ਚੈਲੰਜ ਐਕਸੈਪਟ ਕਰਦੇ ਹੋਏ 25-26 ਸਾਲ ਮੈਂ ਨੋਟ ਇਕੱਠੇ ਕਰਨ ਦੇ ਮਗਰ ਲੱਗਾ। ਮੇਰੇ ਦੋਸਤ, ਮਿੱਤਰ, ਭਰਾ, ਭੈਣ ਸਾਰੇ ਇਹਨਾਂ ਨੂੰ ਕਿਹਾ, ਮੈਂ ਕਿਹਾ ਵੀ ਜਿੱਥੇ ਪੰਜਾਬ 'ਚ ਕੋਈ ਨੋਟ 786 ਲੱਭੇ, ਉਹ ਲਿਆ ਕੇ ਮੈਨੂੰ ਦੇ। ਉਹਨਾਂ ਨੇ ਮੈਨੂੰ ਸਾਰਿਆਂ ਨੇ ਨੋਟ ਲਿਆ ਕੇ ਦਿੱਤੇ। ਮੈਂ ਉਹਨਾਂ ਦਾ ਵੀ ਧੰਨਵਾਦੀ ਹਾਂ ਨੋਟ ਇਕੱਠੇ ਕਰਨ 'ਚ। ਆਪਣਾ ਵੀ ਤਾਂ ਯੋਗ ਹੀ ਹੈ ਵੀ ਨੋਟ ਇਕੱਠੇ ਕਰੀ ਗਿਆ, ਜਿੱਥੇ ਵੀ 786 ਨਜ਼ਰ ਆਏ ਨੋਟ ਇਕੱਠੇ ਕੀਤੇ ਹੈ।
786 ਹੀ ਕਿਉਂ? ਅੱਛਾ, ਮੈਂ ਇੱਕ ਚੀਜ਼ ਹੋਰ ਦੇਖ ਰਿਹਾ, ਤੁਸੀਂ 786 ਦਾ ਇੱਥੇ ਨੋਟ ਵੇਖਣ ਨੂੰ ਮਿਲ ਰਹੇ ਨੇ, ਕਈ VIP 11 11 11 ਅਜਿਹੇ ਨੋਟ ਵੀ ਇਕੱਠੇ ਕੀਤੇ ਨੇ।
ਸਾਰੇ ਨੋਟ ਹੈ ਜੀ, ਸਾਰੇ 008, 0010, ਜਿਹੜੇ ਵੀ VIP 006, 4 5, 4 30, ਇਹ ਸਾਰੇ ਨੋਟ ਇਕੱਠੇ ਕੀਤੇ। 700, ਇਵਨ 785, 786 ਦਾ ਨੋਟ ਵੀ ਮੈਂ ਇਕੱਠਾ ਕੀਤਾ। ਔਰ ਇਹ ਨੋਟ ਜੇ ਇੱਕ ਨੰਬਰ ਹੋਰ ਮਿਲ ਜਾਂਦਾ ਤੇ ਬਹੁਤ ਵਧੀਆ ਮੇਰੇ ਵਾਸਤੇ ਹੋ ਜਾਣੇ, ਪਰ ਉਹ ਮੈਨੂੰ ਮਿਲਿਆ ਨਹੀਂ। ਕੋਸ਼ਿਸ਼ ਕਰਾਂਗੇ ਕਦੀ ਪੂਰਾ ਜ਼ਰੂਰ ਮਿਲੇ।
ਇਹ ਜਨੂਨ ਇੱਕ ਵੱਖਰਾ ਜਨੂਨ ਹੈ, ਇੱਕ ਡਾਕਟਰੀ ਪੇਸ਼ੇ ਦੇ ਵਿੱਚ ਜਨੂਨ। ਇੱਕ ਤਾਂ ਡਾਕਟਰ ਹੁੰਦੇ ਨੇ ਕਿ ਨੋਟ ਇਕੱਠੇ ਕਰਦੇ ਨੇ, ਉਹਨਾਂ ਨੂੰ ਖਰਚਣਾ, ਪਰ ਤੁਸੀਂ ਨੋਟ ਇਕੱਠੇ ਕਰਕੇ ਜਮ੍ਹਾਂ ਕਰ ਰਹੇ ਹੋ।
ਸਰ, ਇਹ ਤੇ ਇਸ ਕਰਕੇ ਇਕੱਠੇ ਕੀਤੇ ਆ ਵੀ ਇਹ ਨੋਟ ਮੇਰੇ ਜਾਣ ਦੇ ਬਾਅਦ ਵੀ ਮੇਰੇ ਜਿਹੜੇ ਪੀੜ੍ਹੀਆਂ, ਪੀੜ੍ਹੀਆਂ ਤੱਕ ਪੀੜ੍ਹੀਆਂ ਦੇਖਣ ਵੀ ਸਾਡੇ ਬੰਦੇ ਨੇ ਕੰਮ ਕੀਤਾ ਤੇ ਇਹ ਇੱਕ ਹਿਸਟੋਰੀਕਲ ਕੰਮ ਹੈ। ਉਹ ਨੋਟ ਇਕੱਠਾ ਕਰਨਾ ਕੋਈ ਸੌਖਾ ਕੰਮ ਨਹੀਂ, ਇਹ ਬਹੁਤ ਔਖਾ ਕੰਮ।
ਤੁਸੀਂ ਪੀੜ੍ਹੀ ਦੀ ਗੱਲ ਕੀਤੀ ਹੈ, ਮੈਂ ਉਹੀ ਪੀੜ੍ਹੀ ਦੀ ਉੱਥੇ ਹੀ ਆਵਾਂ ਕਿ ਜਿਹੜੀ ਨਿਊ ਜਨਰੇਸ਼ਨ ਹੈ, ਜਿਹੜਾ ਯੂਥ ਹੈ। ਮੈਂ ਇੱਕ ਪੈਸਾ ਦੇਖ ਰਿਹਾ ਇੱਥੇ, ਇੱਕ ਪੈਸਾ, ਇਹ 1966 ਦਾ ਇੱਕ ਪੈਸਾ ਹੈ। ਮੇਰੇ ਖਿਆਲ ਨਾਲ ਇਹ ਤਾਂ ਮੈਂ ਵੀ ਨਹੀਂ ਦੇਖਿਆ ਇੱਕ ਪੈਸਾ, ਮੇਰੇ ਜਨਮ ਤੋਂ ਪਹਿਲੇ ਦਾ ਔਰ ਤੁਹਾਡੇ ਜਨਮ ਤੋਂ ਵੀ ਪਹਿਲੇ ਦਾ।
ਨਾ, ਮੇਰੇ ਜਨਮ ਤੋਂ ਪਹਿਲਾਂ, ਮੇਰੇ ਜਨਮ ਤੋਂ ਤੇ ਉੱਤੇ ਇੱਕ ਹੋਰ ਪਿਆ ਹੈ। ਇਹ 1900 1941 ਦਾ।
ਇਹ 1941।
ਇਹ ਮੇਰੇ ਜਨਮ ਤੋਂ ਪਹਿਲਾਂ, ਮੇਰਾ 1984 ਦਾ ਜਨਮ ਹੈ ਤੇ ਇਹ 1941 ਦਾ।
ਹਾਂ ਹਾਂ
ਔਰ ਸਾਰੇ ਜਿੱਦਾਂ 2 ਪੈਸੇ, 3 ਪੈਸੇ, 4 ਪੈਸੇ, ਅਲੱਗ-ਅਲੱਗ ਸੰਨ ਦੇ ਅਲੱਗ-ਅਲੱਗ ਸ਼ੇਪਾਂ ਚੇਂਜ ਹੋ ਗਈਆਂ।
ਇਹ ਜਿਹੜਾ ਤੁਸੀਂ ਦੇਖ ਰਹੇ ਹੋ, ਅਸੀਂ ਇੱਕ ਗੱਲ ਕਰਦੇ ਹੁੰਦੇ ਸੀ ਆਨਾ, ਇੱਕ ਆਨਾ, ਇਹ ਇੱਕ ਆਨਾ ਹੈ 1941 ਦਾ। ਇੱਥੇ ਲਿਖਿਆ ਇੰਡੀਆ, ਇਹਦੇ ਜਿਹੜੀ ਫੋਟੋ ਲੱਗੀ ਹੈ, ਇਹ ਉਦੋਂ ਰਾਜ ਹੁੰਦਾ ਸੀ ਗੋਰਿਆਂ ਦਾ, ਉਦੋਂ ਗੋਰੇ ਰਾਜ ਕਰਦੇ ਸੀ ਭਾਰਤ ਤੇ। ਇਹ ਉਦੋਂ ਇੱਕ ਆਨਾ ਚੱਲਦਾ ਹੁੰਦਾ ਸੀ ਔਰ ਸਾਡੇ ਬਜ਼ੁਰਗ ਵੀ ਆਖਦੇ ਸੀ, ਜਿਵੇਂ ਉਹ ਆਖਦੇ ਸੀ ਕਿ ਇੱਕ ਆਨੇ ਦਾ ਅਸੀਂ ਬੜਾ ਕੁਝ ਖਰੀਦ ਲੈਂਦੇ ਸੀ। ਔਰ ਇਹ ਇੱਕ ਆਨਾ, ਇਹ ਮੇਰੇ ਹੱਥ ਦੇ ਵਿੱਚ, ਕਿਉਂਕਿ ਮੈਂ ਵੀ ਨਹੀਂ ਦੇਖਿਆ, ਅੱਜ ਦੇਖਿਆ ਇੱਕ ਆਨਾ, ਇੱਕ ਆਨਾ ਹੈ ਔਰ ਇਹ 1941 ਦਾ, 1947 ਦੇਸ਼ ਆਜ਼ਾਦ ਹੋਇਆ, 1941 ਦਾ ਇਹ ਇੱਕ ਆਨਾ ਹੈ। ਇਹਦੇ ਇਸ ਸਿੱਕੇ ਦੇ ਉੱਤੇ ਇੱਕ ਰਾਣੀ ਦੀ ਫੋਟੋ ਲੱਗੀ ਹੈ। ਸੋ ਇਹ ਇੰਡੀਆ ਚੱਲਦਾ ਹੁੰਦਾ ਸੀ ਇੱਕ ਆਨਾ। ਇਹ ਕਿੱਥੋਂ ਇਕੱਠਾ ਕੀਤਾ ਜੀ ਤੁਸੀਂ? ਇੱਕ ਹੈ 10, ਇੱਕ ਹੈ ਇੱਕ ਪੈਸਾ ਦੇ, ਇਹ ਦੱਸੋ ਮੈਨੂੰ।
ਸਰ, ਇਹ ਮੇਰੇ ਜਿੰਨੇ ਵੀ ਮਿੱਤਰ ਸੱਜਣ ਹੈ, ਹਰ ਕਿਸੇ ਦੀ ਡਿਊਟੀ ਲਾਈ ਸੀ ਵੀ ਮੈਨੂੰ ਪੁਰਾਣੇ ਸਿੱਕੇ ਚਾਹੀਦੇ ਆ, ਉਹ ਸਿੱਕੇ ਦੇ ਕੇ ਗਏ।
ਨਹੀਂ, ਇੱਕ ਆਨਾ ਤਾਂ ਬੜਾ ਮੁਸ਼ਕਲ ਹੁੰਦਾ ਇੱਕ ਆਨਾ।
ਉੱਪਰ ਜਿਨ੍ਹਾਂ ਦੀ ਡਿਊਟੀ ਲੱਗੀ, ਕੋਈ ਬਜ਼ੁਰਗ ਸੀ, ਉਹ ਬਜ਼ੁਰਗਾਂ ਕੋਲੋਂ ਲਿਆ ਮੈਂ ਵੀ ਮੈਨੂੰ ਵੀ ਦਿਓ, ਕੋਈ ਪੁਰਾਣੀ ਕਰੰਸੀ ਤੁਹਾਡੇ ਕੋਲ ਹੈਗੀ ਹੈ।
ਉਹਨਾਂ ਨੇ
ਉਹਨਾਂ ਨੇ ਇਹ ਮੇਰੇ ਨਾਨਾ ਜੀ ਨੇ ਮੈਨੂੰ ਦਿੱਤੇ ਦਾ।
ਅੱਛਾ, ਤੇ ਹੋਰ ਕਿਹੋ ਜਿਹੇ ਨੋਟ ਆ? ਇੱਕ ਮੈਂ ਡੇਟ ਆਫ ਬਰਥ ਲੱਭ ਰਿਹਾ ਸੀ, ਤੁਸੀਂ ਕਹਿ ਰਹੇ ਡੇਟ ਆਫ ਬਰਥ ਹੈ ਮੇਰੀ।
ਹਾਂਜੀ, ਮੇਰੀ ਡੇਟ ਆਫ ਬਰਥ ਹੈ।
ਹੂੰ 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 ਡੇਟ ਆਫ ਬਰਥ ਵਾਲਾ, ਹਾਂ।
ਹਾਂ, ਮੇਰੀ ਡੇਟ ਆਫ ਬਰਥ ਹੈਗਾ 14/1/54। 14/1/54 ਨੂੰ ਮੇਰਾ ਜਨਮ ਦਿਨ ਹੋਇਆ ਸੀ ਔਰ ਇਹ ਨੋਟ ਮੇਰੀ ਯਾਦਗਾਰ ਬਣ ਗਿਆ। ਮੈਂ ਸਾਰੇ ਨੋਟ ਜਿੱਦਾਂ ਮੈਂ ਇਕੱਠੇ ਕੀਤੇ ਆ, ਨੋਟ ਮੇਰੇ ਦਿਲ ਦਾ ਵਸਿਆ ਪਿਆ।
ਸੋ ਤੁਸੀਂ ਨਾ ਕਦੀ ਡੇਟ ਆਫ ਬਰਥ ਦੇ ਨੋਟ ਦੇ ਉੱਤੇ ਕਦੀ ਡੇਟ ਆਫ ਬਰਥ ਲੱਭੀ ਹੈ? ਦੇਖੋ, ਡਾਕਟਰ ਸਾਹਿਬ ਨੇ ਨੋਟ ਦੇ ਉੱਤੇ ਆਪਣੀ ਡੇਟ ਆਫ ਬਰਥ ਲੱਭ ਲਈ। ਇਹ ਇੱਕ ਜਨੂਨ ਹੀ ਹੁੰਦਾ ਕਿ ਮੇਰੀ ਡੇਟ ਆਫ ਬਰਥ ਅਗਰ ਨੋਟ ਤੇ ਲੱਭ ਜਾਵੇ। ਇਹ ਕਿੰਨਾ ਕੁ ਟਾਈਮ ਲੱਗ ਗਿਆ ਜੀ ਤੁਹਾਨੂੰ? 14/1/1954 ਇਹ ਡੇਟ ਆਫ ਬਰਥ ਹੈ ਇਹਨਾਂ ਦੀ।
ਹਾਂਜੀ।
ਇਹ ਕਿੱਦਾਂ ਕਿੱਦਾਂ?
ਸਾਰੇ ਵੀ ਤੁਹਾਡੇ ਵਰਗੇ ਸੱਜਣਾ ਦੀ ਡਿਊਟੀ ਲਾਈ ਸੀ, ਉਹਨਾਂ ਨੇ 10 ਸਾਲ ਬਾਅਦ ਉਹਨਾਂ ਨੇ ਨੋਟ ਲਾ ਕੇ ਦਿੱਤਾ। 10 ਸਾਲ ਲੱਗੇ ਸੀ ਉਹਨੂੰ, ਕਿਉਂਕਿ ਆਮ ਮਿਲਦੇ ਨਹੀਂ ਔਰ ਮਿਹਨਤ ਨਾਲ ਜਾਂ ਲੱਕੀ ਸਮਝ ਲਓ ਤੇ ਸਾਡਾ ਉਹਨਾਂ ਨੇ ਕੰਮ ਕਰਤਾ, ਉਹ ਨੋਟ ਲਿਆ ਕੇ ਦਿੱਤਾ।
ਇਹ ਭਾਰਤੀ ਕਰੰਸੀ ਦੇ ਨਾਲ ਨਾਲ ਵਿਦੇਸ਼ੀ ਕਰੰਸੀ ਵੀ ਹੈ। ਇਹ ਸਿੰਗਾਪੁਰ ਦੇ ਡਾਲਰ ਹੈ 10, ਇਹ ਕੈਨੇਡੀਅਨ ਡਾਲਰ ਵੀ ਹੈਗੇ ਨੇ ਇੱਥੇ। ਇੱਥੇ ਇਹ ਜਿਹੜੇ ਸਿੱਕੇ ਨੇ, ਵਿਦੇਸ਼ੀ ਸਿੱਕੇ, ਮੈਂ ਵਿਦੇਸ਼ੀ ਸਿੱਕੇ ਵੀ ਦੇਖ ਰਿਹਾ। ਇਹ ਇੰਗਲੈਂਡ ਦੇ ਪੌਂਡ ਹੈ, ਇਹ ਇੰਗਲੈਂਡ ਦੇ ਸਿੱਕੇ ਵੀ ਇਕੱਠੇ ਕੀਤੇ ਨੇ। ਇਹ ਵੀ ਸ਼ੌਂਕ ਜਿਹੜਾ ਹੈਗਾ, ਇਹ ਕਿੱਥੋਂ ਪਿਆ ਜੀ, ਇਹ ਸਿੱਕੇ ਵੀ ਇਕੱਠੇ ਕਰਨ ਦਾ?
ਇਹ ਬਸ ਜੀ ਸਿੱਕੇ ਜੇ ਕਰੰਸੀ ਇਕੱਠੀ ਕੀਤੀ ਤੇ ਮੈਂ ਸਿੱਕੇ ਵੀ ਇਕੱਠੇ ਕਰਨੇ ਸ਼ੁਰੂ ਕਰਤੇ। ਮੈਂ ਕੈਨੇਡਾ ਵੀ ਗਿਆ, ਇੰਗਲੈਂਡ ਵੀ ਗਿਆ, ਆਸਟ੍ਰੇਲੀਆ ਵੀ ਗਿਆ, ਸਾਰੇ ਉਹਦੇ ਵਿੱਚ ਹੈਗੇ ਆ। ਸਿੰਗਾਪੁਰ ਵੀ ਗਿਆ, ਸਾਰੇ ਸਿੱਕੇ।
ਮਤਲਬ ਕੁੱਲ ਮਿਲਾ ਕੇ ਸਾਰੀ ਵਿਦੇਸ਼ੀ ਕਰੰਸੀ ਹੈ, ਇੰਡੀਅਨ ਕਰੰਸੀ ਹੈ, ਉਹਨੂੰ ਇਕੱਠਾ ਕਰਨਾ।
ਇਕੱਠਾ ਕਰਨਾ।
ਉਹਨਾਂ 'ਚ ਵੀਆਈਪੀ ਨੰਬਰ ਲੱਭਣੇ।
ਵੀਆਈਪੀ ਨੰਬਰ ਲੱਭੇ। ਹੁਣ ਇਹ ਜਿਹੜੇ ਨੰਬਰ ਹੈ, ਹੁਣ ਗੌਰਮੈਂਟ ਦੇ ਨੰਬਰ ਬਹੁਤ ਵੱਡੇ ਸੇਲ ਕਰਨੇ ਸ਼ੁਰੂ ਕਰਤੇ ਹੈ। ਜਿੱਦਾਂ ਹੁਣ ਇੱਕ ਨੰਬਰ ਕੋਈ ਕਾਰ ਦਾ ਚਾਹੁੰਦਾ, ਉਹ 25 25 30 30 ਲੱਖ ਦਾ ਨੰਬਰ ਵਿਕਦਾ ਪਿਆ। ਹੁਣ ਗੌਰਮੈਂਟ ਨੇ ਤਾਂ ਇਹਦੀ ਕੀਮਤ 5 ਲੱਖ ਰੁਪਏ ਰਿਜ਼ਰਵ ਕਰਤੀ ਹੈ। ਇਹ ਨੰਬਰ ਕਈਆਂ ਵਾਸਤੇ ਲੱਕੀ ਹੁੰਦੇ ਆ, ਉਹ ਕਹਿੰਦੇ ਅਸੀਂ ਇਹ ਲੈਣਾ ਹੀ ਹੈ ਭਾਵੇਂ ਕੁਛ ਹੋ ਜਾਏ।
ਪਰ ਤੁਸੀਂ ਨੋਟਾਂ 'ਚ ਲੱਕੀ ਨੰਬਰ ਲੱਭ ਰਹੇ ਹੋ ਨਾ?
ਮੈਂ ਨੋਟਾਂ 'ਚ ਲੱਕੀ 700।
ਤੁਸੀਂ ਗੱਡੀ ਦੇ ਲੱਕੀ ਨੰਬਰ ਲਾਇਆ ਕੋਈ ਵੀਆਈਪੀ ਨੰਬਰ?
ਮੇਰੇ ਕੋਲ 10 ਨੰਬਰ ਹੈ ਕਾਰ ਦਾ।
ਅੱਛਾ।
ਹਾਂ।
ਅੱਛਾ, ਇਹਦਾ ਮਤਲਬ ਨੋਟਾਂ 'ਚ ਨਹੀਂ, ਗੱਡੀਆਂ ਦੇ ਉੱਤੇ ਵੀ ਵੀਆਈਪੀ ਨੰਬਰ।
ਹਾਂ, 10 ਨੰਬਰ ਹੈ ਮੇਰੇ ਕੋਲ।
786 ਨਹੀਂ ਲਾਇਆ?
786 ਨਹੀਂ ਲਾਇਆ, ਮਿਲਦਾ ਸੀ ਪਰ 10 ਨੰਬਰ ਲਾਇਆ ਵਾ। ਬੱਚੇ ਕਹਿੰਦੇ ਸੀ 10 ਨੰਬਰ ਲਾਉਣਾ, ਫਿਰ 10 ਲਾਇਆ।
ਮਤਲਬ ਸ਼ੌਕ ਵੀਆਈਪੀ ਨੰਬਰਾਂ ਦਾ, ਚਾਹੇ ਉਹ ਸਿੱਕੇ ਹੋਣ, ਚਾਹੇ ਇੱਕ ਪੈਸਾ ਹੋਵੇ।
ਹਾਂ, ਚਾਹੇ
1961 ਵੀਆਈਪੀ ਨੰਬਰ ਉਹ ਹੋ ਗਿਆ 1961 ਦਾ। ਜਿਵੇਂ ਇਹ ਇੱਕ ਮੈਂ ਹੋਰ ਦੇਖ ਰਿਹਾ, ਇਹ 2 ਪੈਸੇ ਤੇ 10 10 ਪੈਸੇ, ਇਹ 25 ਪੈਸੇ।
ਇਹ ਸਾਰੇ ਇਹ ਬੜਾ ਮੁਸ਼ਕਲ ਹੈ ਇਕੱਠਾ ਕਰਨਾ, ਡਾਕਟਰ ਸਾਹਿਬ।
ਸਾਰੀਆਂ ਚੀਜ਼ਾਂ ਜੀ, ਕੋਈ ਵੀ ਕਲੈਕਸ਼ਨ ਹੈ ਤੇ ਬਹੁਤ ਔਖੀ ਹੈ, ਪਰ ਕਿਸਮਤ ਨਾਲ ਇਕੱਠੀ ਕੀਤੀ ਜਾਂਦੀ ਹੈ। ਉਹ ਰੱਬ ਤਕਦੀਰ ਮਿਹਨਤ ਕਰੇ ਤਾਂ ਬੰਦਾ ਕਿਹੜੀ ਚੀਜ਼ ਨਹੀਂ ਕਰ ਸਕਦਾ।
ਇੱਕ ਮੈਂ ਹੋਰ ਤੁਹਾਡੇ ਨੋਟਾਂ ਤੇ ਦੇਖ ਰਿਹਾ ਸੀ, 11 11 11, ਇੱਦਾਂ ਦੀ ਤੁਸੀਂ ਕਰੰਸੀ ਇਕੱਠੀ ਕੀਤੀ ਹੈ। ਇਹ 1 ਰੁਪਏ ਦਾ ਨੋਟ ਤਾਂ ਮੈਂ ਦਿਖਾਤਾ। ਇਹ ਹਾਂ, ਇਹ 500 ਦਾ ਨੋਟ ਹੈ। ਇਹ 81 11 11, ਇਹ ਬੜਾ ਖੂਬਸੂਰਤ ਨੰਬਰ 81 11 11। ਇਹ ਕਿੱਦਾਂ ਲੱਭੇ ਫਿਰ ਨੋਟ 81? ਇਹ ਬੈਂਕ ਤੋਂ ਕਾਪੀ ਜਦੋਂ ਲੈਣੇ, ਉਹਦੇ 'ਚ ਮਿਲਦੇ ਨੇ?
ਨਹੀਂ ਜੀ, ਬੈਂਕ 'ਚੋਂ ਨਹੀਂ, ਕਿਸੇ ਵੇਲੇ ਕੈਸ਼ 'ਚੋਂ ਮਿਲ ਜਾਂਦੇ ਆ, ਕਿਤੇ ਬਾਜ਼ਾਰ ਗਏ ਆ, ਖਰੀਦਿਆ ਕੁਛ, ਉੱਥੋਂ ਆ ਗਏ, ਇੱਦਾਂ ਹੀ ਆਉਂਦੇ ਆ। ਜਾਂ ਯਾਰ ਮਿੱਤਰ ਦੋਸਤ ਜਿਹੜੇ ਆ, ਪ੍ਰੇਮੀ ਹੈ, ਉਹ ਨੋਟ ਲਿਆ ਕੇ ਦੇ ਦਿੰਦੇ ਆ ਔਰ ਉਹਦੀ ਜਗ੍ਹਾ ਮੈਂ ਉਹਨਾਂ ਨੂੰ ਨੋਟ ਦੇ ਦਿੰਦਾ।
ਹੂੰ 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 ਇਹ ਕਿੰਨੀ ਕੰਟਰੀਆਂ ਦੇ ਸਿੱਕੇ ਨੇ, ਕਿੰਨੀ ਕੰਟਰੀਆਂ ਦੇ ਵਿਦੇਸ਼ੀ ਕਰੰਸੀ ਹੈ?
8-10 ਕੰਟਰੀਆਂ ਦੇ ਹੈਗੀ ਆ ਮੇਰੇ ਕੋਲ।
ਸਿੱਕੇ ਵੀ?
ਹਾਂਜੀ, ਸਾਰੇ ਸਿੱਕੇ ਹੈਗੇ ਆ, ਕਰੰਸੀ ਵੀ ਹੈ, ਪੁਰਾਣੇ ਨੋਟ ਵੀ ਹੈ, ਹਿੰਦੁਸਤਾਨ ਦੇ ਵੀ ਹੈ, ਕੈਨੇਡਾ ਦੇ ਵੀ ਹੈ, ਇੰਗਲੈਂਡ ਦੇ ਵੀ ਹੈ, ਸਾਰੇ ਇਕੱਠੇ ਕੀਤੇ ਤੇ।
ਅੱਛਾ, ਜਨਰੇਸ਼ਨ ਨੂੰ ਅੱਜ ਕੱਲ੍ਹ ਕੀ ਕਹੋਗੇ? ਜਿਹੜੇ 500 ਦਾ ਨੋਟ, 2000 ਦੇ ਨੋਟ ਪਾ ਕੇ ਘੁੰਮਦੇ ਨੇ, ਉਹ ਤਾਂ ਉਹਨਾਂ 'ਚ VIP number ਨਹੀਂ ਲੱਭਦੇ, ਪਰ ਜਦੋਂ ਪੁਰਾਣੇ ਇਹ ਦੇਖਦੇ ਹਾਂ ਆਪਾਂ, ਇਹ ਇੱਕ ਆਨਾ ਮੈਨੂੰ ਬਾਰ-ਬਾਰ ਨਾ ਇੱਕ ਆਨਾ ਮੇਰੇ ਹੱਥ 'ਚ ਬਹੁਤ ਆ ਰਿਹਾ, ਕਿਉਂਕਿ ਇਹਦੀ ਬੁੱਕਤ ਹੁੰਦੀ ਸੀ ਉਸ ਵੇਲੇ, ਇਹ ਪੈਸਿਆਂ ਦੀ ਬੁੱਕਤ ਹੁੰਦੀ ਸੀ ਬਹੁਤ।
ਸਰ, ਬੁੱਕ ਤਾਂ ਹੁਣ ਵੀ ਹੈ।
ਇੱਕ ਆਨੇ ਦਾ ਕੀ ਆਉਂਦਾ ਸੀ ਉਦੋਂ?
ਆਨੇ ਦਾ ਜੋ ਮਰਜ਼ੀ ਲੈ ਆਓ, ਹੁਣ ਤਾਂ ਤੁਸੀਂ ਬੋਰੀ ਭਰ ਕੇ ਲੈ ਜਾਓ, ਕੁਛ ਨਹੀਂ ਲੈ ਕੇ ਆ ਸਕਦੇ। ਉਸ ਵੇਲੇ ਆਨਾ ਬੜਾ ਹੀ ਮਹਾਨ ਚੀਜ਼ ਸੀ। ਉਹ ਜਿਹਦੇ ਕੋਲ ਇੱਕ ਆਨਾ ਹੁੰਦਾ ਸੀ, ਉਹ ਬਾਦਸ਼ਾਹ ਹੁੰਦਾ ਸੀ।
ਅੱਛਾ, ਇਹ ਪੂਰੀ ਤੁਸੀਂ ਜਿਹੜੀ ਕਰੰਸੀ ਰੱਖੀ ਹੈ, ਕਈ ਲੋਕ ਤੁਹਾਡੇ ਕੋਲ ਆਉਂਦੇ ਨੇ ਵੀ ਮੈਨੂੰ 786 ਦੇ ਦਿਓ, ਪਤਾ
ਬਹੁਤ ਬਹੁਤ ਲੋਕ ਆਉਂਦੇ ਆ ਮੇਰੇ ਕੋਲ ਔਰ ਮਿਲਦੇ ਆ ਮੈਨੂੰ, ਔਰ ਕਈ ਕਹਿੰਦੇ ਡਾਕਟਰ ਸਾਨੂੰ ਦੇ ਦਿਓ, ਮੈਂ ਕਹਿੰਦਾ ਲੈ ਭਾਈ।
ਉਦਾਂ ਹੀ?
ਹੋਰ ਕੀ ਲੈਣਾ, ਦੋਸਤੀ ਮਿੱਤਰ ਇੱਕ ਪੈਸੇ ਪਿੱਛੇ ਥੋੜ੍ਹੀ
ਮੈਂ ਜੇ ਆਨਾ ਕਹਾਂ ਮੈਨੂੰ ਤਾਂ ਆਨਾ ਦੇ ਦਿਓ, ਦੇ ਦੋਗੇ?
ਲੈ ਜਾਓ, ਮੈਨੂੰ ਲੈ ਜਾਓ ਨਾਲ ਆਨੇ ਦਾ, ਇੱਥੇ ਕਿਹੜੀ ਗੱਲ ਹੈ।
ਅੱਛਾ, ਇਹ ਇੱਕ 100 100 ਦੇ ਨੋਟ ਦੇਖ ਰਿਹਾ ਮੈਂ, ਫਿਲਮਾਂ 'ਚ ਹੀ ਦੇਖਿਆ ਇਦਾਂ ਦੇ। ਇਹ 5-500 ਦੇ ਨੋਟ ਹੈ ਨਾ ਇੱਕ। ਇਹ ਜਿਹੜੀ ਕਲੈਕਸ਼ਨ ਹੈ, ਇਹ ਕਦੋਂ ਆਇਆ ਸੀ ਨੋਟ ਹੈ ਇਹ ਜਿਹੜਾ ਨੋਟ ਹੈ? ਕਿਉਂਕਿ ਇਹ 500 ਦਾ ਨੋਟ ਤਾਂ ਇਸ ਤੋਂ ਪਹਿਲੇ ਤਾਂ ਇਹੀ ਚੱਲਦੇ ਸੀ 500 ਦੇ ਇਹ ਵਾਲੇ। ਇਹ ਕਿੱਥੋਂ ਇਕੱਠਾ ਕੀਤਾ ਸੀ?
ਇਹ ਵੀ ਇੱਥੇ ਸੀ। ਜਿੱਦਾਂ ਜਿੱਦਾਂ ਨੋਟ ਆਈ ਗਏ, ਜਿੱਦਾਂ ਜਿੱਦਾਂ ਕਰੰਸੀ ਚੇਂਜ ਹੋਈ, ਉੱਦਾਂ ਨੋਟ ਸਾਰੇ ਇਕੱਠੇ ਕਰੀ।
ਇਹ ਜਿਹੜਾ ਅੱਜ ਕੱਲ੍ਹ ਦਾ 500 ਦਾ ਨੋਟ ਹੈ, ਇਹ ਨੋਟ ਜਿਹੜਾ ਹੈਗਾ ਇਹ ਕਾਫੀ ਛੋਟਾ ਹੈ ਔਰ ਇਹਦਾ ਸਾਈਜ਼ ਛੋਟਾ ਹੈ ਔਰ ਇਹਦਾ ਵੱਡਾ ਸਾਈਜ਼, ਕਿਉਂਕਿ ਪਹਿਲੇ ਜਿਹੜਾ 1980 82 ਦੇ ਵਿੱਚ ਨੋਟ ਦਾ ਸਾਈਜ਼ ਬੜਾ ਵੱਡਾ ਹੁੰਦਾ ਸੀ, ਹੁਣ ਇਹ ਛੋਟਾ। ਸੋ ਇਹੋ ਜਿਹੀ ਕਰੰਸੀ ਵੀ ਡਾਕਟਰ ਸਾਹਿਬ ਕੋਲ ਪਈ ਹੈ। ਇਹ ਪੁਰਾਣੇ ਨੋਟ ਜਿਹੜੇ ਹੁੰਦੇ ਸੀ ਪਹਿਲੇ ਜਦੋਂ ਚਲਾਏ ਜਾਂਦੇ ਸੀ, ਉਹ ਵੀ ਪਈ ਹੈ। ਇੱਕ 2000 ਦੇ ਨੋਟ ਬੰਦ ਹੋ ਗਏ ਆ, ਉਹ ਵੀ ਇੱਥੇ ਪਏ ਨੇ। ਉਹ ਵੀ ਸ਼ੌਂਕ ਇੱਕ ਹੈਗਾ। ਹੋਰ ਜਨਰੇਸ਼ਨ ਨੂੰ ਕੀ ਹੋਊਗੀ ਅੱਜ ਕੱਲ੍ਹ ਦੇ ਜਿਹੜੇ ਯੂਥ ਹੈ, ਕਿਉਂਕਿ ਇਹ ਕਲੈਕਸ਼ਨ ਦਿਖਾਣੀ ਉਹਨਾਂ ਵੀ ਬੜੀ ਜ਼ਰੂਰੀ ਹੈ।
ਦੇਖੋ ਜੀ, ਜਨਰੇਸ਼ਨ ਤਾਂ ਮੈਂ ਇਹ ਕਹਾਂਗਾ, ਤੁਹਾਨੂੰ ਕੋਈ ਨਾ ਕੋਈ ਸ਼ੌਕ ਜ਼ਰੂਰ ਹੋਣਾ ਚਾਹੀਦਾ। ਚਾਹੇ ਤੁਸੀਂ ਕੁਸ਼ਤੀ ਸ਼ੁਰੂ ਕਰ ਦਿਓ, ਚਾਹੇ ਨੋਟ ਇਕੱਠੇ ਸ਼ੁਰੂ ਕਰ ਲਓ, ਚਾਹੇ ਸਟੈਂਪ ਇਕੱਠੇ ਕਰਨੀ ਸ਼ੁਰੂ ਕਰ ਲਓ, ਚਾਹੇ ਢੱਕਣ ਇਕੱਠੇ ਕਰ ਲਓ, ਤਾਂ ਕਿ ਨਸ਼ੇ ਵਾਲਿਆਂ ਨੂੰ ਮੇਰਾ ਹੈਗਾ, ਨਸ਼ੇ ਵਾਲਿਆਂ ਨੂੰ ਸੰਦੇਸ਼ ਦੇਣਾ ਚਾਹੁੰਦਾ ਵੀ ਇਹੋ ਜਿਹਾ ਜਨੂਨ ਪੈਦਾ ਕਰੋ ਤਾਂ ਕਿ ਨਸ਼ੇ ਵੱਲ ਤੁਹਾਡਾ ਖਿਆਲ ਹੀ ਨਾ ਜਾਵੇ ਔਰ ਪੰਜਾਬ ਨਸ਼ਾ ਮੁਕਤ ਹੋਵੇ।
ਇਹੋ ਜਿਹੇ ਜਨੂਨ ਪੈਦਾ ਕਰੋ। ਸੋ ਮੈਂ ਦੁਬਾਰਾ ਫਿਰ ਹਾਜ਼ਰ ਹੋਵਾਂਗਾ ਆਪਣੇ ਕੈਮਰਾਮੈਨ ਦੇ ਨਾਲ, ਰਾਜਵਿੰਦਰ ਟੋਨੀ ਦੇ ਨਾਲ, ਇਹੋ ਜਿਹੀਆਂ ਹੋਰ ਪੋਜ਼ਿਟਿਵ ਖਬਰਾਂ ਲੈ ਕੇ। ਔਰ ਜਿਸ ਤਰ੍ਹਾਂ ਦੇ ਨਾਲ ਇਹ ਤਸਵੀਰਾਂ ਮੈਂ ਵੇਖ ਰਿਹਾ, ਕਿਉਂਕਿ ਕਈ ਅਜਿਹੇ ਸਿੱਕੇ, ਮੈਂ ਪਹਿਲੇ ਵੀ ਆਖਿਆ, ਆਨਾ ਤਾਂ ਮੈਂ ਕਦੀ ਦੇਖਿਆ ਹੀ ਨਹੀਂ ਸੀ, ਅੱਜ ਆਨਾ ਵੀ ਦੇਖ ਲਿਆ। ਆਪਣੇ ਬਜ਼ੁਰਗਾਂ ਕੋਲ ਸੁਣਦਾ ਸੀ ਕਿ ਆਨਾ, ਔਰ 1941 ਦਾ ਇਹ, ਕਿਉਂਕਿ ਜਿਹੜੀ ਹੁਣ ਤੁਸੀਂ 1947 ਜਦੋਂ ਦੇਸ਼ ਆਜ਼ਾਦ ਹੋਇਆ, ਉਸ ਵੇਲੇ ਕਰੰਸੀ ਤਾਂ ਚਲੋ ਭਾਰਤ ਵੱਲੋਂ ਛਪਣ ਲੱਗ ਪਈ, ਚਾਹੇ ਸਿੱਕੇ ਛਪਣ ਲੱਗ ਪਏ, ਉਹਨਾਂ 'ਚ 2 ਪੈਸੇ ਵੀ ਹੈ, 5 ਪੈਸੇ ਵੀ ਹੈ, ਪਰ ਜਿਹੜਾ ਆਨਾ ਹੈ, ਇਹ 47 ਤੋਂ ਪਹਿਲੇ ਦਾ, ਦੇਸ਼ ਆਜ਼ਾਦੀ ਤੋਂ ਪਹਿਲੇ ਦੇ ਇਹ ਕਰੰਸੀ ਵੀ ਇਹਨਾਂ ਕੋਲ ਸਿੱਕੇ ਪਏ ਨੇ। ਸੋ ਇਹ ਕਾਬਲੇ ਤਾਰੀਫ ਹੈ, ਕਿਉਂਕਿ ਪੇਸ਼ੇ ਤੋਂ ਡਾਕਟਰ ਨੇ ਔਰ ਡਾਕਟਰੀ ਪੇਸ਼ੇ ਦੇ ਨਾਲ ਨਾਲ ਇਹ ਸ਼ੌਂਕ ਰੱਖਦੇ ਨੇ ਕਰੰਸੀ ਇਕੱਠੇ ਕਰਨ ਦਾ, ਚਾਹੇ ਸਿੱਕੇ ਨੇ, ਪੰਜੀਆਂ ਨੇ, 10 ਪੈਸੇ ਨੇ। ਇਹ ਦੇਖੋ, ਮੇਰੇ ਹੱਥ ਦੇ ਵਿੱਚ ਡਾਕਟਰ ਸਾਹਿਬ ਨੇ ਫੜਾਇਆ, 5 ਪੈਸੇ, 10 ਪੈਸੇ, 20 ਪੈਸੇ। ਇਹ ਅੱਜ ਕੱਲ੍ਹ ਤਾਂ ਇਹ ਹੱਥਾਂ ਦੇ ਵਿੱਚ ਬੱਚਿਆਂ ਦੇ ਆਉਂਦੇ ਨਹੀਂ, ਬੱਚਿਆਂ ਦੇ ਹੱਥਾਂ 'ਚ ਤਾਂ 500 ਦਾ ਆਉਂਦਾ।
ਬਿਲਕੁਲ ਜੀ, 500 ਦਾ ਵੀ ਕੁਝ ਨਹੀਂ ਬਣਦਾ, ਘੱਟੋ ਘੱਟ 2000 ਰੁਪਏ ਤਾਂ ਚਾਹੀਦਾ ਕੋਈ ਖਾਣ ਪੀਣ ਨੂੰ, 2000 ਰੁਪਏ ਲੱਗ ਜਾਂਦਾ।
ਚਲੋ, ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.